ਪੰਜਾਬ ਦੇ ਵਿੱਚ ਪੁਲਿਸ ਰਾਜ ਕਾਇਮ ਹੋ ਚੁੱਕਾ ਤੇ ਸਾਡਾ ਮੁੱਖ ਮੰਤਰੀ ਦਾਰੂ ਪੀ ਕੇ ਤੇ ਪੈਂਚਰਾਂ ਦੀਆਂ ਗੱਲਾਂ ਸਿਖਾਉਂਦਾ ਲੋਕਾਂ ਨੂੰ ਕਿ ਪੈਂਚਰ ਕਿਵੇਂ ਲਾਉਣਾ ਵਾ। ਮੈਂ ਜਦੋਂ ਟਿਊਬ ਭਰੂੰਗਾ ਹਨੇਰੇ 'ਚ ਤੇ ਉਹਨੂੰ ਕੰਨ ਦੇ ਲਾਗੇ ਰੱਖੋ, ਜਿੱਥੇ ਹਵਾ ਆਵੇ ਸਮਝ ਲਿਓ ਉੱਥੇ ਪੈਂਚਰ। ਤੇ ਕਿਸੇ ਨੇ ਇਹਦਾ ਮਜ਼ਾਕ ਉਡਾਇਆ, ਉਹ ਕਹਿੰਦਾ ਜੇ ਹਨੇਰੇ ਵਿੱਚ ਤੂੰ ਗੱਡੀ ਦਾ ਪੈਂਚਰ ਲਾਉਣ ਲੱਗਿਆ, ਉਸ ਗੱਡੀ ਵਿੱਚ ਬੈਟਰੀ ਵੀ ਹੋਊਗੀ, ਉਹਦੀ ਲਾਈਟ ਵੀ ਜਗਦੀ ਹੋਊਗੀ, ਉਹ ਮੂਰਖਾ ਤੂੰ ਹਨੇਰੇ 'ਚ ਹਵਾ ਕਿਉਂ ਲੱਭਦਾ ਵਾ? ਇਸੇ ਤਰ੍ਹਾਂ ਪਾਣੀ ਵਿੱਚ ਡਾਂਗਾਂ, ਰੋਜ਼ ਚੁਟਕਲੇ, ਰੋਜ਼ ਦੂਜਿਆਂ ਨੂੰ ਝੇਡਾਂ, ਸਿਰਫ ਇਸ ਕਰਕੇ ਕਿਉਂਕਿ ਹੰਕਾਰ ਦੇ ਭਰੇ ਹੋਏ ਨੇ। ਆ ਰਾਘਵ ਚੱਢਾ ਇਹਨਾਂ ਦਾ ਮੈਂਬਰ ਰਾਜ ਸਭਾ ਆਪਣੇ ਸਿਰ ਤੇ ਬਣਾ ਕੇ ਰਾਜ ਸਭਾ 'ਚ ਭੇਜਤਾ। ਉਹਨੇ 6-8 ਮਹੀਨੇ ਪਤਾ ਨਹੀਂ ਲੰਡਨ, ਉਹ ਕਿਤੇ ਬਾਹਰਲੇ ਦੇਸ਼ਾਂ 'ਚ ਘੁੰਮਦਾ ਰਿਹਾ, ਅਯਾਸ਼ੀ ਕਰਦਾ ਰਿਹਾ। ਤੇ ਜਦੋਂ ਦੇਖਿਆ ਪਾਰਲੀਮੈਂਟ ਦਾ ਸੈਸ਼ਨ ਆਇਆ, ਜਦੋਂ ਸਾਡੇ ਪ੍ਰਧਾਨ ਸਾਹਿਬ ਬੈਠੇ ਨੇ ਰਾਜਾ ਵੜਿੰਗ ਸਾਹਿਬ ਔਰ ਡਾਕਟਰ ਗਾਂਧੀ ਗਏ ਨੇ, ਉਹਨਾਂ ਲੋਕਾਂ ਨੂੰ ਪੁੱਛਦਾ ਪੋਸਟ ਪਾ ਕੇ, ਉਹ ਮੈਂ ਮੁੱਛਾਂ ਨਾਲ ਚੰਗਾ ਲੱਗਦਾ ਕਿ ਮੈਂ ਬਿਨਾਂ ਮੁੱਛਾਂ ਤੋਂ ਚੰਗਾ ਲੱਗਦਾ? ਤੇ ਕਿਸੇ ਨੇ ਉਹਦਾ ਮਜ਼ਾਕ ਉਡਾਇਆ, ਉਹ ਰਾਘਵ ਚੱਡੇ, ਜੇ ਤੂੰ ਪੁੱਛਣਾ ਕਿ ਮੁੱਛ ਤੇ ਬਗੈਰ ਮੁੱਛ, ਕਟਾਰੂ ਚੱਕ ਨੂੰ ਜਾ ਕੇ ਪੁੱਛ ਲਾ ਕਿ ਕਟਾਰੂ ਚੱਕ ਕੀ ਕਹਿੰਦਾ। ਮੇਰੇ ਵੀਰੋ, ਇਹ ਸਾਡੇ ਗਲ ਪੈ ਗਏ ਨੇ, ਇਹ ਸਾਡੇ ਗਲ ਪੈ ਗਏ ਨੇ। ਅੱਛਾ ਦੋਸਤੋ ਸੁਣੋ ਹੁਣ ਠੱਗੀ। ਕਹਿੰਦੇ ਭਗਵੰਤ ਮਾਨ ਨਹੀਂ ਕਰਪਟ ਹੈਗਾ। ਕੌਣ ਕਹਿੰਦਾ ਕਰਪਟ ਨਹੀਂਗਾ? ਆ ਕੇਜਰੀਵਾਲ ਸਿਸੋਡੀਆ ਤੇ 2-2 ਹਜ਼ਾਰ ਕਰੋੜ ਦੇ ਸਕੈਂਡਲ ਨੇ, 2-2 ਹਜ਼ਾਰ ਕਰੋੜ ਦੇ ਕਲਾਸਰੂਮਾਂ ਦੇ ਸਕੈਂਡਲ, ਸ਼ਰਾਬ ਦੇ ਸਕੈਂਡਲ, ਦੂਜਿਆਂ ਨੂੰ ਕਹਿੰਦੇ ਨੇ ਡਰੱਗ ਮਾਫੀਆ। ਖੁਦ 2000 ਕਰੋੜ ਦੀ ਸ਼ਰਾਬ ਦਾ ਇਹਨਾਂ ਦੇ ਉੱਤੇ ਮੁਕੱਦਮਾ ਦਰਜ ਹੈ। ਸਭ ਤੋਂ ਵੱਡਾ ਡਰੱਗ ਮਾਫੀਆ ਸਾਰੇ ਭਾਰਤ ਵਿੱਚ ਕੋਈ ਹੈ ਤੇ ਕੇਜਰੀਵਾਲ ਤੂੰ ਆ। ਭਗਵੰਤ ਦੇ ਸਾਨੂੰ ਅਫਸੋਸ, ਮੁੱਖ ਮੰਤਰੀ ਤੈਨੂੰ ਬਣਾਇਆ। ਅੱਜ ਤੈਨੂੰ ਉਹਨਾਂ ਨੇ ਇੱਕ ਜਿਵੇਂ ਖਿਡੌਣੇ ਨੂੰ ਚਾਬੀ ਦੇ ਕੇ ਛੱਡ ਦੀਦਾ, ਤੇਰੇ ਤੋਂ ਤੈਨੂੰ ਨਚਾਰ ਬਣਾ ਕੇ ਰੱਖਤਾ ਮੇਰੇ ਵੀਰੋ। ਭਗਵੰਤ ਮਾਨ ਚੀਫ ਮਿਨਿਸਟਰ, ਇਸ ਤੋਂ ਪਹਿਲਾਂ ਸਾਰੇ ਚੀਫ ਮਿਨਿਸਟਰ, ਸਾਰੀਆਂ ਅਰਬਨ ਅਥਾਰਟੀਆਂ ਜਿੱਥੇ ਐਕੁਜੀਸ਼ਨ ਹੋਣੀ ਆ, ਜ਼ਮੀਨ ਅਕਵਾਇਰ, ਗਮਾਡਾ, ਗਲਾਡਾ, ਪੂਡਾ, ਅੰਮ੍ਰਿਤਸਰ, ਬਠਿੰਡਾ, ਸਾਰੀਆਂ ਦਾ ਅਥਾਰਟੀ ਦਾ ਚੇਅਰਮੈਨ ਮੁੱਖ ਮੰਤਰੀ ਹੋਇਆ ਕਰਦਾ ਸੀਗਾ। ਪਰ ਕੇਜਰੀਵਾਲ ਨੇ ਕਿਹਾ ਕਿ ਇਹਦਾ ਕੀ ਆ, ਕੱਲ ਨੂੰ ਕਿਤੇ ਚੂਪੜੂ ਨਾ ਕਰੇ, ਇਹਨੂੰ ਬਤੌਰ ਚੇਅਰਮੈਨ ਅੱਜ ਤੋਂ 1.5 ਮਹੀਨਾ ਪਹਿਲਾਂ ਇੱਕ ਨੋਟੀਫਿਕੇਸ਼ਨ ਇਸੇ ਕੋਲੋਂ ਜਾਰੀ ਕਰਾਈ ਤੇ ਪੰਜਾਬ ਦੇ ਮੁੱਖ ਸਕੱਤਰ ਨੂੰ ਇਹਦੀ ਜਗ੍ਹਾ ਤੇ ਚੇਅਰਮੈਨ ਬਣਾਤਾ। ਕੌਣ ਹੈ ਪੰਜਾਬ ਦਾ ਮੁੱਖ ਸਕੱਤਰ? ਗੈਰ ਪੰਜਾਬੀ ਹੋਵੇਗਾ, ਆਈਏਐਸ ਹੋਵੇਗਾ, ਆਈਪੀਐਸ ਹੈਗਾ ਗੈਰ ਪੰਜਾਬੀ। ਸਾਡਾ ਡੀਜੀਪੀ ਪੰਜਾਬ ਦਾ ਗੈਰ ਪੰਜਾਬੀ, ਸਾਡਾ ਗ੍ਰਹਿ ਸਕੱਤਰ ਪੰਜਾਬ ਦਾ ਗੈਰ ਪੰਜਾਬੀ। ਸਾਡੇ ਉੱਤੇ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੀ ਇੱਕ ਔਰਤ ਦਿੱਲੀਓਂ ਲਿਆ ਕੇ ਸਾਡੇ ਪੋਲਿਊਸ਼ਨ ਕੰਟਰੋਲ ਬੋਰਡ ਦੀ ਚੇਅਰਮੈਨ ਲਾਤੀ। ਗੈਰ ਪੰਜਾਬੀ ਦੀਪਕ ਚੌਹਾਨ, ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ, ਸਿਸੋਡੀਏ ਦਾ ਪੀਏ, ਸਾਡੇ ਇੰਡਸਟਰੀਅਲ ਬੋਰਡ ਦਾ ਚੇਅਰਮੈਨ ਲਾਤਾ। ਅੱਜ ਤੁਹਾਡੀ ਸਰਕਾਰ ਨਹੀਂ ਹੈ। ਇਹਨਾਂ ਨੂੰ ਪਤਾ ਵਾ ਕਿ ਇੱਕ ਸਾਲ ਬਾਅਦ ਲੋਕਾਂ ਨੇ ਪਿੰਡਾਂ ਦੇ ਵਿੱਚ ਸਾਨੂੰ ਜੁੱਤੀਆਂ ਮਾਰਨੀਆਂ ਨੇ, ਕਿਉਂਕਿ ਜਿਸ ਢੰਗ ਦੇ ਨਾਲ ਇਹਨਾਂ ਨੇ ਕਿਸਾਨਾਂ ਦੇ ਜਾਇਜ਼ ਅੰਦੋਲਨ ਨੂੰ ਖਨੌਰੀ ਅਤੇ ਜਿਹੜਾ ਉੱਥੇ ਸ਼ੰਭੂ ਬਾਰਡਰ ਦੇ ਅੰਦੋਲਨ ਨੂੰ ਪੀਲੇ ਪੰਜੇ ਨਾਲ ਖਦੇੜਿਆ। ਤੁਹਾਡਾ ਕੀ ਖਿਆਲ ਕਿ ਅਸੀਂ ਕਿਸਾਨ, ਪੰਜਾਬ ਦੇ ਬਹਾਦਰ ਲੋਕ, ਗੁਰੂ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਦੀ ਔਲਾਦ, ਆ ਛੋਟੇ ਛੋਟੇ ਸਾਹਿਬਜ਼ਾਦਿਆਂ ਦਾ ਖੂਨ ਡੁੱਲਿਆ, ਬਾਬਾ ਬੰਦਾ ਸਿੰਘ ਬਹਾਦਰ ਦੀ।